ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਪਿੰਦਰ ਸਿੰਘ ਮਿਸ਼ਨ ਸ਼ਸਤਰ ਵਿਦਿਆ ਫਰੋਆਨੀ ਪੰਥ ਕਾਲੀ ਗੁਰੂ ਨਾਨਕ ਦੇਵ ਜੀ ਅੱਜ ਸ਼੍ਰੀ ਮਕੋੜਾ ਚਰਚਾ ਸਭਾ ਦੁਆਰਾ ਮੋਟੇ ਤੇ ਪ੍ਰੀਤੀ ਦਾ ਪਰਮਦਰਸ਼ੀ ਜੀ ਦੇ ਅਰਚਾ ਹਾਂਜੀ ਇਹ ਇਹ ਉਹ ਕਹਿਰ ਦੇ ਦਿਨ ਨੇ ਜਦੋਂ ਗੁਰੂ ਸਾਹਿਬ ਜੀ ਦਾ ਪਿਛੋੜਾ ਪਿਆ ਪਰਿਵਾਰ ਵਿਛੋੜਾ ਇਹ ਅੱਜ ਸਭਾ ਜਿਹੜੀ ਹੈ ਮਾਛੀਵਾੜੇ ਪਹੁੰਚ ਚੁੱਕੀ ਹੈ ਤੇ ਇੱਥੇ ਬੜਾ ਤਗੜਾ ਕੰਪੀਟੀਸ਼ਨ ਰੱਖਿਆ ਗਿਆ ਹੈ ਬਿਰਸਾ ਸੰਮਲਨ ਕਾ ਮੁਕਾਬਲਾ ਉਹਦੇ ਵਿੱਚੋਂ ਬਹੁਤ ਸਾਰੀਆਂ ਫੌਜਾਂ ਦੂਰੋਂ ਦੂਰੋਂ ਆਈਆਂ ਉਹਨਾਂ ਨੇ ਸ਼ਸਤਰ ਵਿੱਦਿਆ ਦੇ ਜੋਰ ਦਿਖਾਣੇ ਆ ਆਪ ਜੀ ਨੂੰ ਤੇ ਬਾਣੀ ਬਾਣਾ ਔਰ ਸ਼ਸਤਰ ਵਿੱਦਿਆ ਨਾਲ ਜੋੜਨਾ ਜੋ ਸਹਿਬ ਜੱਦਾ ਬਾਬਾ ਫਤਿਹ ਸਿੰਘ ਜੀ ਨੇ ਸਾਨੂੰ ਬਿਰਸਾ ਬਖਸ਼ਿਆ ਬਾਣੀ ਤੇ ਬਾਣਾ ਜੋ ਦਮਾਲਾ ਤੁਸੀਂ ਦੇਖਦੇ ਹੋ ਫਰਲੇ ਵਾਲਾ ਅਸਲ ਨਿਹੰਗ ਸਿੰਘ ਫੌਜ ਜਿਹੜੀ ਆ ਬਾਬਾ ਫਤਿਹ ਸਿੰਘ ਜੀ ਆ ਜੀ ਫਤਿਹ ਸਿੰਘ ਕੇ ਜੱਥੇ ਸਿੰਘ ਤੇ ਉਹਨਾਂ ਦਾ ਹੀ ਇਹ ਜਿਹੜਾ ਉਪਰਾਲਾ ਸਾਰਾ ਚੱਲ ਰਿਹਾ ਇਹ ਮੱਬਾ ਫਤੇ ਸਿੰਘ ਗਤਗਾ ਅਕੈਡਮੀ ਫਤੇਗੜ ਸਾਹਿਬ ਵਾਲੀ ਸਾਰੇ ਬੱਚੇ ਨੇ ਇਹ ਲੱਗ ਲੱਗ ਸ਼ਸਤਰ ਨੇ ਜਿਹੜੇ ਆਪਜੀ ਦਰਸ਼ਨ ਕਰ ਸਕਦੇ ਹੋ ਕਿਹੜੇ ਕਿਹੜੇ ਸ਼ਸਤਰ ਹੁੰਦੇ ਸ਼ਸਤਰਾਂ ਵਿੱਚੋਂ ਜਿੱਦਾਂ ਕਿ ਮੇਨ ਹੁੰਦਾ ਦੋ ਤਾਰਾ ਖੰਡਾ ਠੀਕ ਆ ਜੀ ਫਿਰ ਜ਼ੁਲਫਕਾਰ ਹੁੰਦਾ ਮੁਰਮਾ ਸ਼ਸਤਰ ਫਿਰ ਹੁੰਦਾ ਬਾਗ ਨਖਾ ਫਿਰ ਕਾਕਤੀ ਕਟਾਰ ਸਫਾਜੰਗ ਇਸ ਤਰ੍ਹਾਂ ਬਹੁਤ ਸਾਰੇ ਸ਼ਸਤਰ ਨੇ ਜਿਹੜੇ ਕਟਾਰ ਵੀ ਕਹਿ ਦਿੰਦੇ ਆ ਖੰਜਰ ਵੀ ਕਹਿ ਦਿੰਦੇ ਆ ਤੇਗਾ ਵੀ ਕਹਿ ਦਿੰਦੇ ਆ ਤੇ ਸੈਫ ਇਹ ਸਾਰੇ ਸਾਡੇ ਰਵਾਇਤੀ ਸ਼ਸਤਰ ਨੇ ਉਹਦੇ ਵਿੱਚ ਤੀਰ ਕਮਾਨ ਅਸਤਰ ਜਿਹੜੇ ਆਪਾਂ ਭਗਾ ਕੇ ਚਲਾਣੇ ਸ਼ਸਤਰ ਇਹ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਨੇ ਸ਼ਸਤਰ ਉਹ ਸਾਸ਼ਤਰ ਤੇ ਕਿੰਦੀ ਉਮਰ ਦੇ ਬੱਚੇ ਤੁਹਾਡੇ ਕੋਲ ਪਹਿਲਾਂ ਸੁਣਾਈ ਜਗਾ ਸਾਡੇ ਕੋਲ ਹਰ ਪ੍ਰਕਾਰ ਦੇ ਬੱਚੇ ਜੀ ਸ਼ਸਤਰ ਵਿੱਦਿਆ ਸਿੱਖਦੇ ਨੇ ਛੋਟੀ ਤੋਂ ਛੋਟੀ ਤੋਂ ਵੱਡੀ ਤੋਂ ਵੱਡੀ ਆਪ ਜੀ ਦੇਖ ਸਕਦੇ ਹੋ ਇਹ ਬੱਚੇ ਤੁਹਾਨੂੰ ਕਰਕੇ ਵੀ ਦਿਖਾਣਗੇ ਸ਼ਸਤਰ ਵਿੱਦਿਆ ਥੋੜਾ ਜਿਹਾ ਦਿਖਾਣਗੇ ਤੇ ਬਾਣੀ ਤੇ ਬਾਣੀ ਦੇ ਵਿੱਚ ਕਿਉਂਕਿ ਬਾਣੀ ਤੋਂ ਬਿਨਾਂ ਵੀ ਸਾਡਾ ਕੋਈ ਹਾਲ ਨਹੀਂ ਬਾਣੀ ਵੀ ਬਹੁਤ ਜ਼ਰੂਰੀ ਹੈ ਤੇ ਸ਼ਸਤਰ ਵਿੱਦਿਆ ਵੀ ਬਹੁਤ ਜ਼ਰੂਰੀ ਹੈ ਜਿਹੜੀ ਅਸਲ ਨੌਜਵਾਨ ਪੀੜ੍ਹੀ ਜਿਹੜੀ ਨਸ਼ੇਵਲ ਦੁਰ ਰਹੀ ਹੈ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਅਸੀਂ ਨੌਜਵਾਨ ਪੀੜ੍ਹੀ ਨੂੰ ਕਹਿੰਨੇ ਆ ਜਦ ਹਮਾਰੇ ਦਰਸ਼ਨ ਕੋ ਆਓ ਬਨ ਸੁਚੇਤ ਤਨ ਸ਼ਸਤਰ ਸਜਾਓ ਕਮਰ ਕਸਾ ਕਰ ਦਿਓ ਦਿਖਾਈ ਇਹ ਗੁਰੂ ਸਾਹਿਬ ਜੀ ਫਰਮਾਉਂਦੇ ਨੇ ਵੀ ਜਿੰਨਾ ਜਿਹੜਾ ਸਾਡਾ ਗੁਰੂ ਦਾ ਪਿਆਰਾ ਸਿੱਖ ਆ ਸੁੰਦਰ ਦਮਾਲਾ ਬਣ ਕੇ ਆਵੇ ਚੜ੍ਹਦੀ ਕਲਾ ਚ ਤਿਆਰ ਪਰ ਤਿਆਰ ਹੋ ਕੇ ਆਵੇ ਨਸ਼ੇ ਤੋਂ ਰਹਿਤ ਜੇ ਨਸ਼ਾ ਕਰਨਾ ਹੈ ਤੇ ਨਾਮ ਦਾ ਕਰੋ ਬਾਣੀ ਦਾ ਕਰੋ ਸ਼ਸਤਰ ਵਿੱਦਿਆ ਦਾ ਕਰੋ ਹੋਰ ਨਸ਼ਾ ਸਾਨੂੰ ਕੋਈ ਅਲਾਉਟ ਨਹੀਂ ਆਏਗਾ ਨਸ਼ੇ ਤੋਂ ਜਿੰਨਾ ਹੋ ਸਕੇ ਦੂਰ ਰਹੋ ਜੇ ਸ਼ਸਤਰ ਵਿੱਦਿਆ ਜੋਰ ਅੱਜ ਦਿਖਾਈ ਜਾਣ ਦੀ ਹੈ ਕਰ ਅੱਜ ਹੁਣ ਸ਼ੁਰੂਆਤ ਹੋਣੀ ਆ ਜੀ ਸਟੇਟ ਤੇ ਇਹ ਤੁਹਾਨੂੰ ਫਤਿਹਗੜ ਦੀ ਟੀਮ ਸਾਬਜਾਦਾਬ ਫਤਿਹ ਸਿੰਘ ਗਤਕਾ ਅਕੈਡਮੀ ਕਰੋਮਨੀ ਪੰਥ ਕਾਲੀ ਬੀਰੂ ਨਾਨਕਦਲ ਆਪ ਜੀ ਨੂੰ ਛੱਤਰਬਿੱਧਾ ਦੇ ਜੋਰ ਦਿਖਾਵੇਗਾ ਸਿੰਘ ਸਾਹਿਬ ਜਹਦਰਬਾਬਾ ਮਾਨ ਸਿੰਘ ਜੀ ਮੜੀਆਂ ਵਾਲੇ ਤੇ ਸਿੰਘ ਸਾਹਿਬ 우ਸਤਾਦ ਬਾਬਾ ਹਰੀ ਸਿੰਘ ਜੀ ਜਿਹਨਾਂ ਦੇ ਅਸੀਂ ਸ਼ਗਿਰਦਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਦਸ਼ਾਹ ਦਰਵੇਸ਼ ਅੰਮ੍ਰਿਤ ਕੇ ਦਾਤੇ ਸ਼ਮਸ਼ੀਰੇ ਬਹਾਦਰ ਸਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਹੋਜੀ ਪ੍ਰੀਤਮ ਸਤਿਗੁਰੂ ਜਿਨ੍ਹਾਂ ਦੀ ਬਖਸ਼ੀ ਹੋਈ ਗੁਰੂ ਫਤਿਹ ਦੀ ਸਾਂਝ ਬਣਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਚਮਕੌਰ ਸਾਹਿਬ ਦੀ ਗੜੀ ਛੱਡਣ ਦੇ ਉਪਰੰਤ ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕੇ ਐਸੇ ਦੀਨ ਦੇਵਾਲ ਪਾਤਸ਼ਾਹ ਸਤਿਗੁਰੂ ਜਿਨ੍ਹਾਂ ਨੂੰ ਪੰਜ ਪਿਆਰਿਆਂ ਨੇ ਬੇਨਤੀ ਕੀਤੀ ਸੀ ਪਾਤਸ਼ਾਹ ਤੁਹਾਡਾ ਜੀਵਨ ਤੁਹਾਡੀ ਜਿੰਦ ਜਾਨ ਸਾਡੇ ਲਈ ਇੱਕ ਇਮਾਨਤ ਹੈ ਇਸ ਕਰਕੇ ਸਹਿਬਜਾਦੇ ਸ਼ਹੀਦ ਹੋਏ ਨੇ ਪਾਤਸ਼ਾਹ ਅਸੀਂ ਭਾਣੇ ਨੇ ਅੱਗੇ ਸੀਸ ਨਿਵਾਇਆ ਹੈ ਪਰ ਸਤਿਗੁਰੂ ਜੀ ਤੁਹਾਨੂੰ ਅਸੀਂ ਮੈਦਾਨੇ ਜੰਗ ਵਿੱਚ ਜੂਝ ਕੇ ਸ਼ਹੀਦ ਨਹੀਂ ਹੋਣ ਦਿਆਂਗੇ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਨਹੀਂ ਅਸੀਂ ਸ਼ਹੀਦ ਹੋਣਾ ਸਾਡੀ ਖੂਨ ਦੀ ਇੱਕ ਇੱਕ ਬੂੰਦ ਦਾ ਜਿਹੜਾ ਕਤਰਾ ਹੈ ਉਹਦਾ ਮੁੱਲ ਪਵੇਗਾ ਉਹ ਵਿਅਰਥ ਨਹੀਂ ਜਾਏਗਾ ਸਰ੍ਹ ਨੂੰ ਬੇਨਤੀ ਕਰਕੇ ਭਾਈ ਦਇਆ ਸਿੰਘ ਭਾਈ ਮਾਨ ਸਿੰਘ ਇਤਿਹਾਦਕ ਸ਼ੂਰਬੀਰ ਯੋਧਿਆ ਨੇ ਕਿਹਾ ਨਹੀਂ ਪਾਤਸ਼ਾਹ ਤੁਸੀਂ ਗੜੀ ਛੱਡ ਕੇ ਚਲੇ ਜਾਓ ਪਾਤਸ਼ਾਹ ਦੇ ਪਾਤਸ਼ਾਹ ਕਹਿਣ ਲੱਗੇ ਚੰਗਾ ਜੇ ਮੈਂ ਜਾਵਾਂਗਾ ਫਿਰ ਮੈਂ ਵੰਗਾਰ ਪਾ ਕੇ ਦੁਸ਼ਮਣ ਨੂੰ ਜਾਵਾਂਗਾ ਮੈਂ ਛੁਪ ਕੇ ਨਹੀਂ ਜਾਵਾਂਗਾ ਮਹਾਰਾਜ ਜੀ ਨੇ ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕੇ ਭਾਈ ਸੰਗਤ ਸਿੰਘ ਨੂੰ ਕਲਗੀ ਪਹਿਨਾ ਕੇ ਗੁਰੂ ਸਵਾਰਿਓ ਤਾੜੀ ਮਾਰ ਕੇ ਪੀਰੇ ਹਿੰਦ ਮੇ ਰਵੰਦ ਕਹਿ ਕੇ ਪੂਰੇ ਦੁਸ਼ਮਣ ਦਾ ਗੁਰੂ ਜੀਵਾਰਿਓ ਸਾਹਮਣਾ ਕਰਦੇ ਹੋਏ ਮਹਾਰਾਜ ਜੀ ਅੱਧੀ ਰਾਤ ਨੂੰ ਅਠ ਕੋ ਦੀ ਅੱਧੀ ਰਾਤ ਨੂੰ ਚਮਕੌਰ ਦੀ ਗੜੀ ਛੱਡ ਕੇ ਸੱਚੇ ਪਾਤਸ਼ਾਹ ਝਾੜ ਸਾਹਿਬ ਜਿੱਥੇ ਅਸਥਾਨ ਹੈ ਝਾੜੇ ਠਾਂ ਆਰਾਮ ਵੀ ਕੀਤਾ ਹੈ ਔਰ ਸਤਗੁਰੂ ਮਾਛੀਵਾੜਾ ਸਾਹਿਬ ਪਹੁੰਚੇ ਨੇ ਪੈਰਾਂ ਵਿੱਚ ਸੂਲਾਂ ਜੁੱਦੀਆਂ ਨੇ ਆਤ ਦੀ ਸਰਦੀ ਹੈ ਮਹਾਰਾਜ ਜੀ ਦੇ ਜਾਮਾ ਵੀ ਝਾੜੀਆਂ ਨਾਲ ਵਜ ਬਜ ਕੇ ਜਾਮਾ ਲੀਰੋ ਲੀਰ ਹੈ ਸਤਿਗੁਰੂ ਸਾਹਮਣੇ ਖੂਹ ਸਾਹਿਬ ਤੇ ਪਹੁੰਚਦੇ ਨੇ ਜਿਸ ਖੂਹ ਤੋਂ ਪਾਤਸ਼ਾਹ ਜੀ ਨੇ ਆ ਕੇ ਜਲ ਛਕਿਆ ਹੈ ਖੂਹ ਵਿੱਚੋਂ ਪਾਣੀ ਕੱਢਣ ਵਾਲੀ ਟਿੰਨ ਲੈ ਕੇ ਐਸ ਜੰਡ ਸਾਹਿਬ ਦੇ ਹੇਠਾਂ ਕਲਗੀਧਰ ਪਾਤਸ਼ਾਹ ਨੇ ਆਰਾਮ ਕੀਤਾ ਹੈ ਅੰਮ੍ਰਿਤ ਵੇਲੇ ਵਿਛੜੇ ਹੋਏ ਤਿੰਨ ਸਿੰਘ ਪਾਤਸ਼ਾਹ ਜੀ ਨੂੰ ਆ ਕੇ ਮਿਲੇ ਨੇ ਕਿਉਂਕਿ ਸਤਿਗੁਰੂ ਸੱਜੇ ਹੱਥ ਵਿੱਚ ਸ਼ਮਸ਼ੀਰ ਸੀ ਖੱਬੀ ਬੱਖੀ ਕਰਕੇ ਸਹਰਾਣੇ ਟਿੰਡ ਲਾ ਕੇ ਸਤਿਗੁਰੂ ਸੁੱਤੇ ਪਏ ਸਨ ਵਿਦਵਾਨ ਨੇ ਇਸੇ ਕਰਕੇ ਲਿਖਿਆ ਹੱਥ ਵਿੱਚ ਸ਼ਮਸ਼ੀਰ ਨੂੰ ਲੈ ਕੇ ਦਿਲ ਵਿੱਚ ਪੰਥ ਦੀ ਪੀੜ ਨੂੰ ਲੈ ਕੇ ਰੱਖ ਕੇ ਸੁੱਤਾ ਟਿੰਡ ਸਹਰਾਣੇ ਮੈਂ ਵਾਰ ਕੇ ਆਇਆ ਤੇਰੇ ਬਾਣੇ ਅਜੀਤ ਜੁਝਾਰ ਨੇ ਪਾਏ ਸ਼ੀਧੀ ਬਾਣੇ ਬਿਆਨ ਨਹੀਂ ਹੁੰਦੇ ਦੁਖੜੇ ਤੇਰੇ ਬਿਨਨੇ ਚਰਨ ਕੰਡਿਆਂ ਤੇਰੇ ਤੱਕ ਕੇ ਸੋਨਾ ਨਦੀ ਕਿਨਾਰਾ ਸੌਂ ਗਿਆ ਬਾਜਾਂ ਵਾਲਾ ਪਿਆਰਾ ਜਦੋਂ ਸਿੰਘਾਂ ਨੇ ਆ ਕੇ ਚਰਨ ਪਰਸੇ ਸਤਿਗੁਰੂ ਇੱਕਦਮ ਸਤਿਵਾਨ ਹੋਏ ਤੇ ਗੁਰੂ ਜੀਵਾਰਿਓ ਸਾਹਮਣੇ ਸੂਰਬੀਰ ਖਾਲਸਿਆਂ ਨੂੰ ਦੇਖ ਕੇ ਸਤਿਗੁਰੂ ਦਾਤਾਰ ਪਿਤਾ ਉੱਠ ਕੇ ਬੈਠ ਗਏ ਔਰ ਕਿਰਪਾਨ ਆਪਣੀ ਝੋਲੀ ਵਿੱਚ ਰੱਖ ਲਈ ਪਿਆਰ ਵਾਲੇ ਪਾਈ ਦਇਆ ਸੰ ਬੇਨਤੀ ਕਰਦੇ ਮਹਾਰਾਜ ਕਿਹੜੇ ਚੋਜ ਵਰਤਾ ਰਹੋ ਅਨੰਦਪੁਰ ਸਾਹਿਬ ਵਿਖੇ ਸਾਰੇ ਛਾਈ ਸੁੱਖ ਤਿਆਗ ਕੇ ਐਸ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਆ ਕੇ ਤੁਸੀਂ ਆਰਾਮ ਕਰ ਰਹੇ ਹੋ ਵਾਜਾਂ ਵਾਲੇ ਸਤਗੁਰੂ ਜੀ ਨੇ ਆਪਣੇ ਅੰਦਰ ਦੀ ਆਤਮਿਕ ਅਡੋਲਤਾ ਨੂੰ ਸ਼ਬਦ ਵਿੱਚ ਵਰਣਨ ਕੀਤਾ ਹੈ ਖਿਆਲ ਪਾਤਸ਼ਾਹੀ ਦਸਵੀਂ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਤਦ ਬਿਨ ਰੋਗ ਰਜਾਈਆਂ ਦਾ ਉਡਣ 나ਗ ਨਿਵਾਸਾਂ ਦੇ ਰਹਿਣਾ ਸੂਲ ਸਰਾਹੀ ਖੰજર ਪਿਆਲਾ ਬਿੰਗ ਕਸਾਈਆਂ ਦਾ ਸਹਿਣਾ ਯਾਰੜੇ ਦਾ ਸਾਨੂੰ ਸਤਰ ਚੰਗਾ ਪਟਕੇੜਿਆਂ ਦਾ ਰਹਿਣਾ ਕਲਗੀਧਰ ਪਾਤਸ਼ਾਹ ਦੀ ਆਤਮਿਕ ਅਡੋਲਤਾ ਦੇਖ ਕੇ ਗੁਰਸਿੱਖਾਂ ਦਾ ਮਨ ਵੀ ਗੁਰੂ ਸਵਾਰਿਓ ਸ਼ਾਂਤ ਹੋਇਆ ਮਨ ਵਿੱਚ ਗੁਰੂ ਦੀ ਭੈ ਭਾਵਨੀ ਆ ਗਈ ਔਰ ਸਤਕਾਰ ਨਾਲ ਚਰਨਾਂ ਵਿੱਚ ਬੈਠ ਗਏ ਤੇ ਇੱਥੇ ਜੋ ਬਾਗ ਹੈ ਭਾਈ ਗੁਲਾਬੇ ਭਾਈ ਪੰਜਾਬੇ ਮਸੰਦਾਂ ਦਾ ਉਹਨਾਂ ਦੇ ਪੁਰਸ਼ਵਾਰਿਓ ਸੇਵਕ ਨੇ ਦੂਰੋਂ ਦੇਖਿਆ ਕਿ ਸੋਹਣੇ ਦਸਤਾਰਿਆਂ ਵਾਲੇ ਕੋਈ ਆਏ ਨੇ ਉਹ ਜੰਡ ਦੇ ਹੇਠਾਂ ਬੈਠੇ ਨੇ ਉਹ ਦੂਰੋਂ ਹੀ ਦੇਖ ਕੇ ਜਾ ਕੇ ਭਾਈ ਗੁਲਾਬੇ ਨੂੰ ਦੱਸਦਾ ਹੈ ਉਹਨਾਂ ਨੇ ਉਸੇ ਵੇਲੇ ਤਿਆਰੀ ਕੀਤੀ ਹੈ ਆਏ ਨੇ ਕਲਗੀਧਰ ਪਾਤਸ਼ਾਹ ਦਾ ਦਰਸ਼ਨ ਕੀਤਾ ਹੈ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਜਿਨ੍ਹਾਂ ਦਾ ਦੇਦਾਰ ਕਰਕੇ ਬੇਨਤੀ ਕੀਤੀ ਹੈ ਪਾਤਸ਼ਾਹ ਘਰ ਆ ਕੇ ਚਰਨ ਪਾਓ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਕਿਹਾ ਅੱਜ ਆਪਾਂ ਸਾਰਾ ਦਿਨ ਇੱਥੇ ਰਹਿਣਾ ਹੈ ਸ਼ਾਮ ਦਾ ਨਿਤਨੇਮ ਕਰਨ ਤੋਂ ਬਾਅਦ ਕੂ ਸਾਹਿਬ ਤੇ ਫਿਰ ਆਪਾਂ ਤੁਹਾਡੇ ਘਰ ਚਾਰੇ ਵਿੱਚ ਚੱਲਾਂਗੇ ਸਤਿਗੁਰੂ ਨੇ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕੂ ਤੇ ਕੀਤਾ ਹੈ ਔਰ ਗੁਰੂ ਸਵਾਰਿਓ ਸਤਿਗੁਰੂ ਫਿਰ ਰਾਤਰੀ ਦੇ ਹਨੇਰੇ ਵਿੱਚ ਭਾਈ ਗੁਲਾਬੇ ਤੇ ਭਾਈ ਪੰਜਾਬੇ ਦੀ ਬੇਨਤੀ ਮੰਨ ਕੇ ਉਹਨਾਂ ਦੇ ਘਰ ਚੁਬਾਰੇ ਜਾ ਕੇ ਸਤਿਗੁਰੂ ਜੀ ਨੇ ਨਿਵਾਸ ਕੀਤਾ ਹੈ ਇਹ ਨਿਸ਼ਾਨੀ ਜੰਡ ਸਾਹਿਬ ਕਲਗੀਧਰ ਪਾਤਸ਼ਾਹ ਦੀ ਹੈ ਖੂਹ ਸਾਹਿਬ ਮਹਾਰਾਜ ਜੀ ਦੀ ਨਿਸ਼ਾਨੀ ਹੈ ਚੁਬਾਰਾ ਸਾਹਿਬ ਉਹ ਮੱਟ ਪਿਆ ਹੈ ਜਿਸ ਵਿੱਚ ਬਾਜਾਂ ਵਾਲੇ ਸਤਿਗੁਰੂ ਜੀ ਦੇ ਬਸਤਰ ਰੰਗੇ ਗਏ ਸਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਇਹਨਾਂ ਅਸਥਾਨਾਂ ਤੇ ਸਲਾਨਾ ਜੋੜ ਮੇਲ ਅੱਜ ਤੋਂ ਆਰੰਭ ਹੋ ਚੁੱਕੇ ਨੇ ਅੱਜ ਇਸ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਝਾੜ ਸੇਬ ਤੋਂ ਗੁਰਦੁਆਰਾ ਚਰਨ ਕਮਲ ਸੇਬ ਮਾਛੀਵਾੜਾ ਸੇਬ ਤੱਕ ਸਜਾਏ ਜਾ ਰਹੇ ਨੇ ਔਰ ਕੱਲ ਨੂੰ ਦੀਵਾਨ ਸਜਾਏ ਜਾ ਰਹੇ ਨੇ ਪੰਥ ਪ੍ਰਸਿੱਧ ਰਾਗੀ ਜਥੇ ਢਾਡੀ ਜਥੇ ਪ੍ਰਚਾਰਕ ਸਹਿਬਾਨ ਗੁਰੂ ਜਸ ਸਾਫ ਸੰਗਤ ਨੂੰ ਸਰਬਣ ਕਰਾਉਣਗੇ 25 ਤਰੀਕ ਨੂੰ ਇਸ ਅਸਥਾਨ ਤੋਂ ਸੋਹਣੇ ਸੁੰਦਰ ਨਗਰ ਕੀਰਤਨ ਸਜਾਏ ਜਾਣਗੇ ਪੰਜ ਪਿਆਰਿਆਂ ਦੀ ਜੋਗ ਅਗਵਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਸੁੰਦਰ ਨਗਰ ਕੀਰਤਨ ਸਜਾਏ ਜਾਣੇ ਹਨ ਆਪ ਸੰਗਤਾਂ ਨੂੰ ਬੇਨਤੀ ਹੈ ਹਾਜ਼ਰੀਆਂ ਭਰ ਕੇ ਗੁਰੂ ਚਰਨਾਂ ਦਾ ਪਿਆਰ ਮਾਨਣਾ ਸਤਿਗੁਰੂ ਸਭਨਾ ਦੀ ਹਾਜ਼ਰੀ ਪ੍ਰਵਾਨ ਕਰਨ ਚਰਨਾਂ ਦਾ ਪਿਆਰ ਬਖਸ਼ਣ ਵਾਹਿਗੁਰੂ ਜੀ ਦਾ ਕਲਸ਼ਾ ਵਾਹਿਗੁਰੂ ਜੀ ਦੀ ਫਤਿਹ ਦੇਖੋ ਅੱਜ ਪਹਿਲਾ ਦਿਨਾ 시ਦੀ ਦਿਹਾੜੇ ਦਾ ਜਿਹੜਾ ਮਛੋੜੇ ਸਾਹਿਬ ਦੇ ਵਿੱਚ ਇਹ ਸ਼ੋਕਮਈ ਦਿਨ ਇਹਨਾਂ ਦਿਨਾਂ ਚ ਗੁਰੂ ਮਹਾਰਾਜ ਸਾਡੇ ਇੱਥੇ ਸਥਾਨ ਤੇ ਰੁਗਬੰਸੇ ਮਹਾਰਾਜ ਕਿਹੜੇ ਹਾਲਾਤਾਂ ਚ ਪਰਿਵਾਰ ਵਾਰ ਕੇ ਇੱਥੇ ਆਏ ਸੀ ਸੋ ਪੂਰਾ ਹੀ ਜੋ ਮਾਹੌਲ ਇਸ ਟਾਈਮ ਗਮਗੀਨ ਹੁੰਦਾ ਆ ਤੇ ਇਸ ਵਾਰ ਇੱਥੇ ਜਰੂਰ ਜੋ ਸੰਗਤ ਆ ਰਹੀ ਆ ਵੀ ਸੰਗਤ ਕਾਫੀ ਜ਼ਿਆਦਾ ਹਰ ਸਾਲ ਆਉਂਦੀ ਆ ਤੇ ਇਸ ਵਾਰ ਕਾਫੀ ਵੱਧ ਚੜ ਕੇ ਲੋਕ ਇੱਥੇ ਆ ਰਹੇ ਨੇ ਕਿਉਂਕਿ ਇੱਥੇ ਸ਼ਰਧਾ ਤੇ ਸਤਿਕਾਰ ਦੇ ਫੁੱਲ ਦੇ ਭੇਟ ਕਰਨ ਆਉਂਦੇ ਨੇ ਤੇ ਉਹ ਸਮੇਂ ਨੂੰ ਯਾਦ ਕਰਦੇ ਨੇ ਕਿਉਂਕਿ ਅੱਜ ਤਾਂ ਬਹੁਤ ਸਾਡੇ ਕੋਲ ਸਹੂਲਤਾਂ ਨੇ ਬਹੁਤ ਕੁਝ ਸਾਡੇ ਕੋਲ ਹੈ ਪਰ ਉਹ ਗੁਰੂਆਂ ਨੇ ਜੋ ਆਪਣੇ ਪਿੰਡੇ ਤੇ ਹੰਡਾਇਆ ਜੋ ਉਹਨਾਂ ਨੇ ਸਾਨੂੰ ਦੱਸਿਆ ਵੀ ਜੋ ਪ੍ਰਮਾਤਮਾ ਕਰਦਾ ਉਹਨੂੰ ਕਿਵੇਂ ਰਹਿਣਾ ਚਾਹੀਦਾ ਸੋ ਇਸ ਲਈ ਸਾਰੇ ਆਉਂਦੇ ਨੇ ਤੇ ਅੱਜ ਇੱਥੇ ਇੱਕ ਐਸਜੀਪੀਸੀ ਵੱਲੋਂ ਗੱਤਕੇ ਦਾ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਜਿਹਦੇ ਵਿੱਚ 8 ਟੀਮਾਂ ਪਾਰਟਿਸਪੇਟ ਕਰ ਰਹੀਆਂ ਨੇ ਸ਼ਾਮ ਨੂੰ 8 ਵੇਹ ਤੱਕ ਚੱਲੂਗਾ ਜਿਹੜਾ ਕਿ ਸੰਪੂਰਨ ਇਹ ਪ੍ਰੋਗਰਾਮ ਹੈ ਐਸਜੀਪੀਸੀ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਾਹਿਬ ਦੇ ਅੰਦਰ ਹੋ ਰਿਹਾ ਸੋ ਸਮੂਹ ਸੰਗਤਾਂ ਨੂੰ ਇਹ ਵੀ ਬੇਨਤੀ ਆ ਵੀ ਕਿਉਂਕਿ ਇਹ ਜੋ ਮਾਰਸ਼ਲ ਆਰਟ ਆਪਾਂ ਕਹਿੰਦੇ ਆ ਜੋ ਸਿੱਖ ਦੇ ਰਵੈਤੀ ਇਹ ਆਪਣੇ ਜੋ ਸੈਲਫ ਪ੍ਰੋਟੈਕਸ਼ਨ ਦੇ ਆਪਾਂ ਨੂੰ ਦੱਸੇ ਗਏ ਨੇ ਇਹਦੇ ਨਾਲ ਵੀ ਜੁੜਨਾ ਚਾਹੀਦਾ ਇਹ ਵੀ ਕਿਤੇ ਨਾ ਕਿਤੇ ਆਪਣੀਆਂ ਪਰੰਪਰਾਵਾਂ ਦਾ ਕਿੱਸਾ ਹੈ ਜਿਹੜਾ ਗੱਤਕਾ ਮਸਾਲਾ ਹੋਣਾ ਇਹ ਕਿੰਨੇ ਦਿਨ ਚੱਲੇਗਾ ਇਹ ਅੱਜ ਜਿਹੜਾ ਹੈਗਾ 4 ਵਜੇ ਸ਼ੁਰੂ ਹੋ ਕੇ 8 ਵਜੇ ਤੱਕ ਇਹਦੀ ਸਮਾਪਤੀ ਹੋ ਜਾਣੀ ਆ ਇੱਕ ਦਿਨ ਦੇ ਕੋਈ ਕੱਲੂ ਸੰਗਤ ਬਹੁਤ ਭਾਰੀ ਮਾਤਰਾ ਚ ਇੱਥੇ ਆਣੀ ਉਸ ਲਈ ਜਗ੍ਹਾ ਦੀ ਬੜੀ ਦਿੱਕਤ ਹੋ ਜਾਂਦੀ ਹੈ ਇੱਕ ਦਿਨ ਦੇ ਵਿੱਚ ਇਹ 8 ਟੀਮਾਂ ਜਿਹੜੀਆਂ ਚੁਣਵੀਆਂ ਟੀਮ ਅੱਜ ਦੇ ਇਸ ਮਹਾਨ ਦਿਨ ਦੇ ਉੱਤੇ ਮੈਂ ਨਗਮਸਤਕ ਹੋਣ ਵਾਸਤੇ ਗੁਰਦੁਆਰਾ ਚੰਨ ਕਮਲ ਸਾਹਿਬ ਮਾਛੀਵਾੜਾ ਵਿਖੇ ਪਹੁੰਚਿਆ। ਉਹ ਦੇ ਮਹੀਨੇ ਦੀ ਜਿਹੜੀ ਸਿੱਖ ਇਤਿਹਾਸ ਦੇ ਵਿੱਚ ਬਹੁਤ ਮਹੱਤਤਾ ਹੈ। ਇਸ ਮਹੀਨੇ ਦੇ ਅੰਦਰ ਗੁਰੂ ਸਾਹਿਬ ਨੇ ਮਾਤਾ ਜੀ ਨੇ ਸ਼ਜਾਦਿਆਂ ਦੀਆਂ, ਸਾਬਜਾਦਿਆਂ ਦੀਆਂ ਸ਼ਹਾਦਤਾਂ ਹੋਈਆਂ। ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪਰਿਵਾਰ ਵਾਰਨ ਤੋਂ ਬਾਅਦ ਇੱਥੇ ਆਏ। ਉਨਾ ਹਾਲਾਤਾਂ ਨੂੰ ਅੱਜ ਯਾਦ ਕਰਕੇ ਸਾਡਾ ਸਿਰ ਜਿਹੜਾ ਉਹ ਸਤਕਾਰ ਦੇ ਨਾਲ ਝੁਕਦਾ ਹੈ ਜਿੱਥੇ ਅਸੀਂ ਅੱਜ ਇਸ ਪਵਿੱਤਰ ਸਥਾਨ ਦੇ ਉੱਤੇ ਇਤਿਹਾਸਕ ਸਥਾਨ ਦੇ ਉੱਤੇ ਗੁਰੂ ਸਾਹਿਬ ਨੂੰ ਸ਼ਰਧਾ ਸਰਕਾਰ ਪੈਂਡ ਕਰਨਾ ਆਉਂਦੇ ਹਾਂ ਉੱਥੇ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ ਵੱਲੋਂ ਜਿਹੜੇ ਗੱਤਕਾ ਕੰਪੀਟੀਸ਼ਨ ਨੇ ਉਹ ਵੀ ਅੱਜ ਦੇ ਦਿਨ ਕਰਾਏ ਜਾਂਦੇ ਨੇ ਸੋ ਮੈਂ ਸਮਝਦਾ ਕਿ ਸਾਡੇ ਨੌਜਵਾਨ ਪੀੜ੍ਹੀ ਨੂੰ ਸਿੱਖ ਪਰੰਪਰਾਵਾਂ ਨਾਲ ਜੋੜਨ ਲਈ ਔਰ ਨਾਲ ਦੀ ਨਾਲ ਸਵੈ ਰੱਖਿਆ ਜਿਹੜੀ ਹੈ ਉਹਦੀ تعلیم ਲੈਣ ਵਾਸਤੇ ਜਿਹੜੇ ਨੇ ਇਹ ਗਤਕਾ ਕੰਪੀਟੀਸ਼ਨ ਬਹੁਤ ਸਹਾਈ ਹੁੰਦੀ ਹੈ ਸੋ ਮੈਂ ਅੱਜ ਦੇ ਇਸ ਮਹਾਨ ਦਿਨ ਦੇ ਉੱਤੇ ਗੁਰੂ ਸਾਹਿਬ ਨੂੰ ਪੂਰੇ ਪਰਿਵਾਰ ਨੂੰ ਸਰਦਾਰ ਸਰਕਾਰ ਨੇਟ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੀ ਜਿਹੜਾ ਮਾਛੀਵਾੜਾ ਸਬ ਗੁਰਦੁਆਰਾ ਮਾਛੀਵਾੜਾ ਸਬ ਜੀ ਦੇ ਦਿਹਾੜੇ ਦੇ ਸਾਡਾ 3 ਦਿਨ ਹੁੰਦਾ ਅੱਜ ਤੋਂ ਲੈ ਕੇ 25 ਤਰੀਕ ਉਹਦੇ ਕੰਟੈਕਸਟ ਚ ਖੰਨਾ ਪੁਲਿਸ ਨੇ ਪੂਰੀ ਉਕਤ ਤਿਆਰੀਆਂ ਕੀਤੀ ਹੋਈਆਂ ਸਾਡੇ ਐਸਪੀ ਹੈੱਡਕੁਆਰਟਰ ਓਵਰঅল ਸੁਪਰਵਾਈਜ਼ ਕਰ ਰਹੇ ਨਾਲ ਹਲਕੇ ਦੇ ਜਿਹੜੇ ਡੀਐਸਪੀ ਸਮਰਾਲਾ ਦੇ ਨਾਲ ਹਰ ਰੋਜ਼ ਇੱਕ ਇੱਕ ਐਕਸਟਰਾ ਡੀਐਸਪੀਜ਼ ਉਹਨਾਂ ਦੀ ਉਹਨਾਂ ਦੇ ਨਾਲ ਜੁਆਇੰਟਲੀ ਸਾਰਾ ਅਰੇਂਜਮੈਂਟ ਦੇਖ ਰਹੇ ਸਾਡੀ 350 ਤੋਂ ਵੱਧ ਉਤੇ ਪੁਲਿਸ ਦੀ ਫੋਰਸ ਲੱਗੀ ਹੋਈ ਹੈ ਜੀ ਤੇ ਜਿੰਨੀ ਵੀ ਸਾਡੀ ਪੁਲਿਸ ਦੀ ਸਿਕਿਉਰਿਟੀ ਐਂਗਲ ਦੀ ਡਿਊਟੀਆਂ ਹੁੰਦੀਆਂ ਸਾਰੀ ਲੱਗਿਆ ਹੋਇਆ ਆਉਣ ਵਾਲੀ ਸੁੰਨਤ ਲਈ ਕੀ ਪੁਜੀ ਕਹਿਣਾ ਚਾਹੁੰਦੇ ਹੋ ਤੁਸੀਂ ਫੋਕਸ ਇਸ ਆਫ ਥੀਏਫੀ देखो जी ਸਾਡੀ ਤਾਂ ਆਪਣੀ ਡਿਊਟੀ ਹੈ ਕਿ ਸਾਰਿਆਂ ਦਾ ਦਰਸ਼ਨ ਹਸਲ ਫ੍ਰੀ ਹੋਣ ਕਿ ਕੋਈ ਵੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਟ੍ਰੈਫਿਕ ਦੀ ਪ੍ਰੋਬਲਮ ਨਾ ਆਏ ਜਾਂ ਇੱਥੇ ਨਾ ਆਏ ਤੇ ਸਾਡੀ ਤੇਹੀ ਅਪੀਲ ਹੈ ਜੀ ਸਾਰੇ ਇੱਥੇ ਆ ਕੇ ਸ਼ਰਦਾ ਨਾਲ ਆਪਣੇ ਦਰਸ਼ਨ ਦੇਣ ਤੇ ਪੁਲਿਸ اور ਸਿਵਲ ਪ੍ਰਸ਼ਾਸਨ ਨਾਲ ਵੀ ਕੋਆਪਰੇਟ ਕਰਨ ਨਹੀਂ ਜੀ ਸਾਡੇ ਵੱਲੋਂ ਤਾਂ ਕੋਈ ਹਦਾਇਤਾਂ ਨਹੀਂ